ਮੰਤਰੀ ਪੰਜਾਬ ਨੇ ਗੱਲ ਕਰੀ ਸੀ ਪੰਜ ਮਾਰਚ ਨੂੰ, ਉਹ ਤੁਸੀਂ ਰਿਕਾਰਡਿੰਗ ਸਟੇਟਮੈਂਟ ਜਿਹੜੀ ਔਨ ਰਿਕਾਰਡ ਹੈ, ਉਹ ਸਟੇਟਮੈਂਟ ਉਹਨੇ ਕਿਹਾ ਪਹਿਲਾਂ ਤਾਂ ਇਹਨਾਂ ਖਾਰਜ ਕਰਨਗੇ, ਡਿਸਮਿਸ ਕਰਨਗੇ ਜਾਂ ਇਹਨਾਂ ਨੂੰ ਨੌਕਰੀਆਂ ਤੋਂ ਬਰਖਾਸਤ ਕਰਨਗੇ, ਦੂਜਾ ਇਹਨਾਂ ਦੇ ਖਿਲਾਫ ਐਫ ਆਈ ਆਰਾਂ ਦਰਜ ਹੋਣਗੀਆਂ, ਤੀਜਾ ਜਿਹੜੀ ਇਹ ਪੈਸਾ ਘਰ ਨੂੰ ਲੈ ਕੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਉਹ ਜਿਹੜਾ ਵੈਲਫੇਅਰ ਫੰਡ ਹੈ, ਸਰਕਾਰੀ ਫੰਡ ਹੈ, ਸਰਕਾਰ ਦਾ ਫੰਡ ਹੈ, ਤਾਂ ਕਿ ਗਰੀਬ ਲੋਕਾਂ ਲਈ ਵਰਤਿਆ ਜਾਵੇਗਾ, ਉਹ ਫੰਡ ਵੀ ਰਿਕਵਰ ਕਰਨਾ ਬਣਦਾ। ਇਹ ਮੁੱਖ ਮੰਤਰੀ ਦੀ ਆਪਣੀ ਸਪੀਚ ਹੈ, ਆਪਣੀ ਵਰਡਿੰਗ ਹੈ, ਆਪਣਾ ਔਨ ਰਿਕਾਰਡ ਹੈ। ਅਸੀਂ ਤਾਂ ਲਿਖ ਲਿਖ ਕੇ ਦੇਈ ਬੈਠੇ ਨੇ, ਪਰ ਲੇਕਿਨ ਉਹਨਾਂ ਦੀ ਆਪਣੀ ਵੀ ਇਹੀ ਗੱਲ ਹੈ, ਪਰ ਲੇਕਿਨ ਉਹ ਬਿਆਨ ਦਾ ਬਿਆਨ ਰਹਿ ਗਿਆ ਸਿਰਫ, ਅੱਗੇ ਅੱਗੇ ਕਾਰਵਾਈ ਨਹੀਂ ਸੀ ਹੋਈ। ਹੁਣ ਜਦੋਂ ਕੇਂਦਰ ਦੀ ਦਖਲਅੰਦਾਜ਼ੀ ਹੋ ਜਾਂਦੀ, ਅਸੀਂ ਦੌੜ ਭੱਜ ਕੀਤਾ ਮੈਂਬਰਾਂ ਨੇ, ਉਹਨਾਂ ਨੇ ਨੋਟਿਸ ਕੀਤੇ, ਤਾਂ ਹੁਣ ਪੰਜਾਬ ਸਰਕਾਰ ਜਿਹੜੀ ਸਾਨੂੰ ਨੋਟਿਸ ਕੱਢ ਕੇ ਸਾਨੂੰ ਚਿੱਠੀਆਂ ਦੇ ਕੇ ਬੁਲਾ ਰਹੀ ਹੈ, ਅਸੀਂ ਉਹਨਾਂ ਦੇ ਕੋਲ ਜਾਣ ਦੀ ਤਿਆਰ ਹੈ ਸਾਨੂੰ।
ਇਹ ਜਿਹੜੀ ਤੁਹਾਡੀ ਮੀਟਿੰਗ ਹੈਗੀ ਹੈ ਜੀ ਆਪਣੇ ਸੰਬੰਧਿਤ ਮੰਤਰੀ ਸਾਹਿਬ ਨਾਲ, ਇਹਦੇ ਵਿੱਚ ਵਫਦ ਦੇ ਵਿੱਚ ਕਿੰਨੇ ਕੁ ਮੈਂਬਰ ਜਾ ਰਹੇ ਨੇ ਅਤੇ ਕੀ ਗੱਲਬਾਤ ਕਰੋਗੇ ਤੁਸੀਂ ਉਹਨਾਂ ਨਾਲ ਜਾ ਕੇ?
ਵਫਦ ਦੇ ਵਿੱਚ ਛੇ ਤੋਂ ਸੱਤ ਮੈਂਬਰ ਜਾਣਗੇ ਅਤੇ ਅਸੀਂ ਬਕਾਇਦਾ ਸਾਰਾ ਹੀ ਜੋ ਉਹਨਾਂ ਨੇ ਜਿਵੇਂ ਜਿਸ ਤਰ੍ਹਾਂ ਇਹਦੇ 'ਚ ਲਿਖਿਆ ਲੈਟਰ ਦੇ ਵਿੱਚ ਕਿ ਵੀ ਜਿਹੜੀ ਇਹਦੇ ਇਹਦੇ ਸੰਬੰਧੀ ਆਪਣੀ ਕੋਈ ਸ਼ਨਾਖਤੀ ਪਹਿਚਾਣ ਪੱਤਰ ਅਤੇ ਹਲਫੀਆ ਬਿਆਨ ਵੀ ਭੇਜੇ, ਜਿਹੜੇ ਸਾਰੇ ਜਾਤ ਜਿਹੜੇ ਜਾਤ ਕਾਪੀਆਂ ਇਹਦੀਆਂ ਵਿਭਾਗ ਨੂੰ ਭੇਜਣ ਦੀ ਖੇਚਲ ਕਰਨ ਵਾਸਤੇ ਕਿਹਾ ਗਿਆ ਹੈ, ਜਿਹੜੀਆਂ ਮਤਲਬ ਜਾਅਲੀ ਸਰਟੀਫਿਕੇਟ ਨੂੰ ਲੈ ਕੇ ਜੋ ਸਾਡੇ ਕੋਲ ਔਥੈਂਟਿਕ ਪਏ ਨੇ, ਅਸੀਂ ਉਹਨੂੰ ਲੈ ਕੇ ਜਾਵਾਂਗੇ। ਅਤੇ ਜਿਸ ਤਰ੍ਹਾਂ ਕਿ ਕੁੰਬੜਾ ਜੀ ਆਲਰੇਡੀ ਦੱਸ ਚੁੱਕੇ ਨੇ, ਇਹਨਾਂ ਕੋਲੇ ਸਾਰੇ ਹੀ ਉਹਨਾਂ ਦੇ ਪ੍ਰੂਫ ਪਏ ਨੇ ਅਤੇ ਅਸੀਂ ਉਹ ਲੈ ਕੇ ਜਾਵਾਂਗੇ, ਉਹਨਾਂ ਕੋਲੇ ਕਾਪੀ ਸਬਮਿਟ ਕਰਾਂਗੇ ਔਰ ਅਸੀਂ ਜਲਦ ਤੋਂ ਜਲਦ ਕਾਰਵਾਈ ਦੀ ਹੀ ਉਮੀਦ ਕਰਦੇ ਹਾਂ ਪੰਜਾਬ ਸਰਕਾਰ ਕੋਲੋਂ। ਕੇਂਦਰ ਵੱਲੋਂ ਤਾਂ ਮੈਂ ਜੋ ਕਰਨਾ ਸੀ ਮੈਂ ਕਰਵਾ ਦਿੱਤਾ, ਜੋ ਮੈਂ ਉਹਨਾਂ ਨੂੰ ਬੇਨਤੀ ਕੀਤੀ ਕੇਂਦਰ ਸਰਕਾਰ ਨੂੰ, ਮੇਰੇ ਮਤਲਬ ਜੋ ਰਿਕੁਐਸਟ ਸੀਗੀ ਉਹਨਾਂ ਨੇ ਪ੍ਰੋਸੀਡ ਕਰ ਲਈ। ਹੁਣ ਸਾਡੀ ਅਗਲੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਹੋਣੀ ਹੈ, ਉਹ ਉਹਨਾਂ ਦੇ ਉੱਤੇ ਹੈ ਵੀ ਉਹ ਕੀ ਕਰਨਗੇ। ਕੇਂਦਰ ਸਰਕਾਰ ਤੱਕ ਪਹੁੰਚ ਕੀਤੀ ਸੀਗੀ ਅਤੇ ਆਪਣੇ ਜਿਹੜੇ ਸੋਸ਼ਲ ਵੈਲਫੇਅਰ ਦੇ ਜਿਹੜੇ ਮੰਤਰੀ ਸਾਹਿਬ ਹੈਗੇ ਨੇ ਡਾਕਟਰ ਵਰਿੰਦਰ ਕੁਮਾਰ ਜੀ, ਉਹਨਾਂ ਤੱਕ ਆਪਣੀ ਐਪਲੀਕੇਸ਼ਨ ਪੁੱਜਦੀ ਕੀਤੀ ਅਤੇ ਸੋਸ਼ਲ ਜਿਹੜੇ ਆਪਣੇ ਐਸ ਸੀ ਕਮਿਸ਼ਨ ਦੇ ਚੇਅਰਮੈਨ ਨੇ ਕਿਸ਼ੋਰ ਮਕਵਾਨਾ ਜੀ, ਉਹਨਾਂ ਤੱਕ ਮੈਂ ਖੁਦ ਆਪ ਹੈਂਡ ਓਵਰ ਕਰਕੇ ਆਈ, ਇਸ ਸਾਰੀ ਰਿਕੁਐਸਟ ਨੂੰ ਲੈ ਕੇ ਗਈ ਔਰ ਮੈਨੂੰ ਵਿਦਇਨ ਫਿਫਟੀਨ ਡੇਜ਼ ਉਹਨਾਂ ਨੇ ਇਸ ਦੇ ਉੱਤੇ ਕਾਰਵਾਈ ਕੀਤੀ ਅਤੇ ਪੰਜਾਬ ਸਰਕਾਰ ਨੂੰ ਇਹਦੇ ਇਹਦੇ ਰਿਗਾਰਡਿੰਗ ਨੋਟਿਸ ਭੇਜਿਆ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਹਾਂ ਕੇਂਦਰ ਸਰਕਾਰ ਦੀ, ਜਿਨ੍ਹਾਂ ਨੇ ਇਮੀਡੀਏਟਲੀ ਇਹਦੇ 'ਤੇ ਐਕਸ਼ਨ ਲਿੱਤਾ ਅਤੇ ਅੱਗੇ ਨੋਟਿਸ ਜਾਰੀ ਕੀਤਾ। ਮੈਂ ਕਿਉਂਕਿ ਇਹ ਜਿਹੜੇ ਸਰਟੀਫਿਕੇਟ ਜਿਹੜੇ ਜਾਅਲੀ ਬਣੇ ਨੇ, ਇਹ ਕੋਈ ਚੰਗਾ ਕੰਮ ਤਾਂ ਕੀਤਾ ਨਹੀਂ ਜਿਹਨੇ ਵੀ ਕੀਤਾ, ਅਤੇ ਮੇਰੇ ਖਿਆਲ ਦੇ ਵਿੱਚ ਇਹਦੇ ਵਿੱਚ ਹਰੇਕ ਬੰਦੇ ਦੀ ਇੱਕ ਕਹਿ ਲਓ ਕਿ ਇੱਕ ਉਹਦੀ ਸੈਲਫ ਜਿਹੜੀ ਰਿਸਪੈਕਟ ਹੈਗੀ ਆ, ਉਹਨੂੰ ਧੱਕਾ ਲੱਗਿਆ। ਮੈਂ ਬਤੌਰ ਮਤਲਬ ਆਪ ਇੱਕ ਪੰਜਾਬ ਦੀ ਵਸਨੀਕ ਹਾਂ ਔਰ ਸਾਡੇ ਪੰਜਾਬ ਦੇ ਵਿੱਚ ਤਾਂ ਇਹੋ ਜਿਹਾ ਕੁਛ ਹੁੰਦਾ ਹੀ ਨਹੀਂ ਹੈ। ਇਹ ਇੱਦਾਂ ਦੀ ਰਾਜਨੀਤੀ ਕਿੱਥੋਂ ਤੋਂ ਸ਼ੁਰੂ ਹੋ ਗਈ, ਇਹੋ ਜਿਹੇ ਕੰਮ ਕਦੋਂ ਤੋਂ ਸ਼ੁਰੂ ਹੋ ਗਏ ਨੇ, ਸਾਡੀ ਸਮਝ ਤੋਂ ਬਾਹਰ ਹੈ।
ਜਿਹਦੇ ਜਿਵੇਂ ਮੁੱਖ ਮੰਤਰੀ ਪੰਜਾਬ ਨੇ ਗੱਲ ਕਰੀ ਸੀ ਪੰਜ ਮਾਰਚ ਨੂੰ, ਉਹ ਤੁਸੀਂ ਰਿਕਾਰਡਿੰਗ ਸਟੇਟਮੈਂਟ ਜਿਹੜੀ ਔਨ ਰਿਕਾਰਡ ਹੈ, ਉਹ ਸਟੇਟਮੈਂਟ ਉਹਨੇ ਕਿਹਾ ਪਹਿਲਾਂ ਤਾਂ ਇਹਨਾਂ ਖਾਰਜ ਕਰਨਗੇ, ਡਿਸਮਿਸ ਕਰਨਗੇ ਜਾਂ ਇਹਨਾਂ ਨੂੰ ਨੌਕਰੀਆਂ ਤੋਂ ਬਰਖਾਸਤ ਕਰਨਗੇ, ਦੂਜਾ ਇਹਨਾਂ ਦੇ ਖਿਲਾਫ ਐਫ ਆਈ ਆਰਾਂ ਦਰਜ ਹੋਣਗੀਆਂ, ਤੀਜਾ ਜਿਹੜੀ ਇਹ ਪੈਸਾ ਘਰ ਨੂੰ ਲੈ ਕੇ ਸਰਕਾਰੀ ਖਜ਼ਾਨੇ ਨੂੰ ਲੁੱਟ ਕੇ ਉਹ ਜਿਹੜਾ ਵੈਲਫੇਅਰ ਫੰਡ ਹੈ, ਸਰਕਾਰੀ ਫੰਡ ਹੈ, ਸਰਕਾਰ ਦਾ ਫੰਡ ਹੈ, ਤਾਂ ਕਿ ਗਰੀਬ ਲੋਕਾਂ ਲਈ ਵਰਤਿਆ ਜਾਵੇਗਾ, ਉਹ ਫੰਡ ਵੀ ਰਿਕਵਰ ਕਰਨਾ ਬਣਦਾ। ਇਹ ਮੁੱਖ ਮੰਤਰੀ ਦੀ ਆਪਣੀ ਸਪੀਚ ਹੈ, ਆਪਣੀ ਵਰਡਿੰਗ ਹੈ, ਆਪਣਾ ਔਨ ਰਿਕਾਰਡ ਹੈ। ਅਸੀਂ ਤਾਂ ਲਿਖ ਲਿਖ ਕੇ ਦੇਈ ਬੈਠੇ ਨੇ, ਪਰ ਲੇਕਿਨ ਉਹਨਾਂ ਦੀ ਆਪਣੀ ਵੀ ਇਹੀ ਗੱਲ ਹੈ, ਪਰ ਲੇਕਿਨ ਉਹ ਬਿਆਨ ਦਾ ਬਿਆਨ ਰਹਿ ਗਿਆ ਸਿਰਫ, ਅੱਗੇ ਅੱਗੇ ਕਾਰਵਾਈ ਨਹੀਂ ਸੀ ਹੋਈ। ਹੁਣ ਜਦੋਂ ਕੇਂਦਰ ਦੀ ਦਖਲਅੰਦਾਜ਼ੀ ਹੋ ਜਾਂਦੀ, ਅਸੀਂ ਦੌੜ ਭੱਜ ਕੀਤਾ, ਮੈਂਬਰਾਂ ਨੇ ਉਹਨਾਂ ਨੇ ਨੋਟਿਸ ਕੀਤੇ, ਤਾਂ ਹੁਣ ਪੰਜਾਬ ਸਰਕਾਰ ਜਿਹੜੀ ਸਾਨੂੰ ਨੋਟਿਸ ਕੱਢ ਕੇ ਸਾਨੂੰ ਚਿੱਠੀਆਂ ਦੇ ਕੇ ਬੁਲਾ ਰਹੀ ਹੈ, ਅਸੀਂ ਉਹਨਾਂ ਦੇ ਕੋਲ ਜਾਣ ਦੀ ਤਿਆਰ ਹੈ। ਸਾਨੂੰ ਤੁਹਾਡੇ ਰਾਹੀਂ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਤਾਂ ਕਿ ਇਹ ਲੋਕ ਜਿਹੜੇ ਸੱਤ ਅੱਠ ਮਹੀਨੇ ਤੋਂ ਜਾਂ ਦਸ ਮਹੀਨੇ ਤੋਂ ਛੋਟ ਡਿਮਾਂਡ ਲਈ ਬੈਠੇ ਨੇ, ਉਹ ਸਰਕਾਰ ਦੀ ਡਿਊਟੀ ਹੈ, ਖੁਦ ਸਰਕਾਰ ਦੀ ਡਿਊਟੀ ਹੈ, ਸਰਕਾਰੀ ਬਾਬੂਆਂ ਦੀ ਡਿਊਟੀ ਹੈ, ਉਹਨਾਂ ਦੇ ਖਿਲਾਫ ਬਣਦੀ ਜਲਦ ਤੋਂ ਜਲਦ ਕਾਰਵਾਈ ਹੋਏ। ਲੋਕਾਂ ਨੂੰ ਜਿਹੜੇ ਲੋਕਾਂ ਦੇ ਸਹੀ ਹੱਕ ਮਾਰੇ, ਜਿਹੜਾ ਹੱਕਾਂ ਦੇ ਡਾਕਾ ਮਾਰਿਆ, ਉਹਨਾਂ ਹੱਕਦਾਰ ਲੋਕਾਂ ਨੂੰ ਹੱਕ ਮਿਲਣਾ ਚਾਹੀਦਾ। ਦੀਆਂ ਲਾਈਟਾਂ ਕੋਲੇ ਰਿਜਰਵੇਸ਼ਨ ਚੋਰ ਫੜੋ ਮੋਰਚਾ ਪਿਛਲੇ ਤਕਰੀਬਨ ਸਾਢੇ ਸੱਤ ਮਹੀਨੇ ਤੋਂ ਚੱਲ ਰਿਹਾ। ਇੱਕੀ ਦਸੰਬਰ ਤੋਂ ਸਾਡਾ ਦਿਨ ਰਾਤ ਨਿਰੰਤਰ ਮੋਰਚਾ ਚੱਲ ਰਿਹਾ, ਜਿਸ ਦੀਆਂ ਜਾਲੀ ਫੇਕ ਸਰਟੀਫਿਕੇਟ ਲੋਕਾਂ ਨੇ ਬਣਾ ਕੇ, ਮੈਂ ਇੱਕ ਗੱਲ ਪੰਜਾਬ ਦੀ ਹਲੇ ਕਰ ਰਿਹਾ ਸੀ ਵੀ ਪੂਰੇ ਪੰਜਾਬ 'ਚ ਜਿਹੜੀਆਂ ਵੱਖ-ਵੱਖ ਪੋਸਟਾਂ 'ਤੇ ਜਿਹੜੇ ਧਨਾਢ ਲੋਕ ਨੇ, ਉਹ ਗਰੀਬ ਲੋਕਾਂ ਦਾ ਹੱਕ ਮਾਰ ਕੇ ਉਹਨਾਂ ਨੇ ਜਿਹੜੇ ਆਪਣੇ ਸਰਟੀਫਿਕੇਟ ਬਣਾ ਕੇ ਜਾਲੀ ਐਸ ਸੀ ਤੇ ਬੀ ਸੀ, ਉਹ ਨੌਕਰੀਆਂ ਕਰ ਰਹੇ ਨੇ ਤੇ ਆਪਣੀਆਂ ਜਿਹੜੀਆਂ ਐਸ਼ ਪ੍ਰਸਤੀ ਕਰ ਰਹੇ ਪੂਰੀ ਤੇ ਖਜ਼ਾਨੇ ਨੂੰ, ਸਰਕਾਰੀ ਖਜ਼ਾਨੇ ਨੂੰ ਲੁੱਟ ਰਹੇ ਨੇ, ਜਿਹੜੇ ਗਰੀਬ ਲੋਕਾਂ ਦਾ ਹੱਕ ਮਾਰ ਰਹੇ ਨੇ। ਉਹਦੀ ਤਫਤੀਸ਼ ਵਾਸਤੇ, ਉਹਦੀ ਪੜਤਾਲ ਵਾਸਤੇ, ਇਨਕੁਆਰੀ ਵਾਸਤੇ ਅਸੀਂ ਬਹੁਤ ਸਾਰੇ ਮੰਗ ਪੱਤਰ ਦੇ ਕੇ, ਦਰਖਾਸਤਾਂ ਦੇ ਕੇ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਜਦੋਂ ਕੋਈ ਸਾਡਾ ਨਾਮ ਮੰਨੀ ਤਾਂ ਅੱਠ ਮਹੀਨੇ ਅਸੀਂ ਧਰਨਾ ਤੇ ਨਿਰੰਤਰ ਦਿਨ ਰਾਤ ਬੈਠੇ ਨਾ। ਉੱਥੋਂ ਤੋਂ ਬਾਅਦ ਅਸੀਂ ਜਿਹੜੇ ਹੈ ਮੰਗ ਪੱਤਰ ਦੇਣੇ ਸ਼ੁਰੂ ਕਰਤੇ, ਧਰਨੇ ਵੀ ਲਾਣੇ ਪਏ ਸਾਨੂੰ, ਪੂਰਾ ਜਿਹੜਾ ਰੋਸ ਪ੍ਰਦਰਸ਼ਨ ਕਰਨਾ ਪਿਆ, ਲਿਖਤੀ ਚਿੱਠੀਆਂ ਦੇਣੀਆਂ ਪਈਆਂ, ਜਿਸ 'ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਨੇ ਤੇ ਇਹ ਐਲਾਨ ਪੰਜ ਮਾਰਚ ਨੂੰ ਕਰ ਦਿੱਤਾ ਸੀ ਵਿਧਾਨ ਸਭਾ 'ਚ ਵੀ ਜਿਹੜਾ ਹੈਗਾ ਐਸਸੀ ਫੇਕ ਸਰਟੀਫਿਕੇਟਾਂ ਵਾਲਿਆਂ ਦੇ ਖਿਲਾਫ ਕਾਰਵਾਈ ਵੀ ਹੋਊਗੀ ਤੇ ਉਹਨਾਂ ਦੇ ਖਿਲਾਫ ਰਿਕਵਰੀਆਂ ਵੀ ਹੋਣਗੀਆਂ ਤੇ ਪਰਚੇ ਵੀ ਦਰਜ ਹੋਣਗੇ। ਪਰ ਲੇਕਿਨ ਪੰਜ ਮਾਰਚ ਤੋਂ ਬਾਅਦ ਹੁਣ ਇਹ ਚਾਰ ਮਹੀਨੇ ਬੀਤ ਗਏ, ਚਾਰ ਮਹੀਨੇ 'ਚ ਸਿਰਫ ਤਾਂ ਸਿਰਫ ਉਹ ਐਲਾਨ ਰਹਿ ਗਿਆ ਸੀ, ਕੋਈ ਕਾਰਵਾਈ ਨਹੀਂ ਹੋਈ ਸੀ। ਪਰ ਹੁਣ ਅਸੀਂ ਜਿਹੜਾ ਹੈਗਾ ਇੱਕ ਸਾਨੂੰ ਚਿੱਠੀ ਹੁਣ ਲੈਟਰ ਸਰਦਾਰ ਜਸਵੀਰ ਸਿੰਘ ਜੀ ਪੰਮਾਲੀ ਸਾਡੇ ਮੈਂਬਰ ਸਾਹਿਬ ਨੇ ਤੇ ਚੁੰਬਰ ਜੀ, ਤਰਸੇਮ ਚੁੰਬਰ ਜੀ ਮੈਂਬਰ ਸਾਹਿਬ ਨੇ ਤੇ ਗੁਰਪ੍ਰੀਤ ਜੀ ਸਾਡੇ ਕੋਲੇ ਮੈਂਬਰ ਨੇ, ਇਹਨਾਂ ਦੇ ਨਾਂ 'ਤੇ ਇੱਕ ਪੰਮਾਲੀ ਜੀ ਦੇ ਨਾਂ 'ਤੇ ਇੱਕ ਲੈਟਰ ਆਇਆ, ਜਿਸ ਦਾ ਹੁਣ ਪੰਜ ਤਰੀਕ ਨੂੰ ਮਾਨਯੋਗ ਸਾਡੇ ਮੰਤਰੀ, ਸੰਬੰਧਿਤ ਮੰਤਰੀ ਡਾਕਟਰ ਬਲਜੀਤ ਕੌਰ ਜੀ, ਉਹਨਾਂ ਨੇ ਸਾਨੂੰ ਇਹ ਜਿਹੜਾ ਮੀਟਿੰਗ ਦਾ ਸਮਾਂ ਦਿੱਤਾ ਵੀ ਤੁਸੀਂ ਸਾਰਾ ਇਹ ਜਿਹੜਾ ਰਿਕਾਰਡ ਲੈ ਕੇ ਨਾਲ ਆਓ ਤਾਂ ਕਿ ਸਾਡਾ ਅਗਲਾ ਜਿਹੜਾ ਹੈ ਤੁਹਾਡੇ ਇਸ ਕੰਮ ਵਾਸਤੇ, ਪ੍ਰਕਿਰਿਆ ਵਾਸਤੇ ਅੱਗੇ ਤੋਰ ਸਕੀਏ। ਤਾਂ ਸਾਰਾ ਰਿਕਾਰਡ ਜਿਹੜਾ ਇਹਦਾ ਫੇਕ ਸਰਟੀਫਿਕੇਟਾਂ ਦਾ, ਜਿੰਨੇ ਤੁਹਾਡੇ ਕੋਲ ਸਬੂਤ ਨੇ, ਪ੍ਰੂਫ ਨੇ, ਲਿਸਟਾਂ ਨੇ ਜਾਂ ਉਹਨਾਂ ਦੇ ਸਰਟੀਫਿਕੇਟ ਤੁਹਾਡੇ ਕੋਲੇ ਹੈਗੇ ਨੇ, ਉਹ ਲੈ ਕੇ ਆਓ। ਅਸੀਂ ਹੁਣ ਜਿਹੜਾ ਪੰਜ ਤਰੀਕ ਦੀ ਤਿਆਰੀ ਕੀਤੀ ਹੋਈ, ਪੰਜ ਤਰੀਕ ਦੇ ਇੱਕ ਵਜੇ ਸਾਡਾ ਜਿਹੜਾ ਸੈਕਟਰੀਏਟ ਸਾਨੂੰ ਬੁਲਾਇਆ ਗਿਆ। ਸਾਡਾ ਵਫਦ ਪੰਜ ਸੱਤ ਮੈਂਬਰਾਂ ਦਾ, ਸਾਡੇ ਸਾਰੇ ਮੈਂਬਰ ਸਾਹਿਬਾਨ ਪੂਰਾ ਜਿਹੜਾ ਰਿਕਾਰਡ ਲੈ ਕੇ ਅਸੀਂ ਮੰਤਰੀ ਦੇ ਕੋਲ ਜਾ ਰਹੇ ਨੇ ਤੇ ਬਹੁਤ ਸਾਰੇ ਜਿਹੜੇ ਹੈਗੇ ਬਹੁਤ ਵੱਡੇ ਵੱਡੇ ਘੁਟਾਲੇ ਹੋਏ ਵੇ ਸੀ, ਪਰ ਲੇਕਿਨ ਉਹ ਫੇਕ ਸਰਟੀਫਿਕੇਟਾਂ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਹੈ।
ਇਸ ਕਰਕੇ ਸਾਨੂੰ ਇਹ ਜਿਹੜਾ ਹੁਣ ਪੰਜ ਤਰੀਕ ਦਾ ਸੱਦਾ ਸਰਕਾਰ ਨੇ ਦਿੱਤਾ ਤੇ ਹੁਣ ਸਾਡੇ ਮੋਰਚੇ ਦੇ ਆਗੂ ਸਾਹਿਬਾਨਾਂ ਨੂੰ, ਸਾਰੇ ਬੰਦਿਆਂ ਨੂੰ ਇਹ ਕਿਰਨ ਜਾਗੀ ਵੀ ਹੁਣ ਥੋੜ੍ਹੀ ਜਿਹੀ ਕਾਰਵਾਈ ਹੋਊਗੀ, ਨਹੀਂ ਸਾਡੀ ਅੱਠ ਮਹੀਨੇ ਵਿੱਚ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਵੈਸੇ ਤਾਂ ਇਹ ਕਹਿੰਦੇ ਆ ਕਿ ਕਾਰਵਾਈ ਜਲਦ ਤੋਂ ਜਲਦ ਹੋਵੇ ਅਤੇ ਕਾਰਵਾਈ ਅਖੀਰ ਤੱਕ ਹੋਵੇ, ਪਰ ਇੱਕ ਪਰਸੈਂਟ ਇਹ ਲਗਾ ਲਓ ਕਿ ਜਿਸ ਤਰ੍ਹਾਂ ਦੀਆਂ ਸਰਕਾਰਾਂ ਦੇ ਹਾਲਾਤ ਨੇ, ਜੇ ਸਰਕਾਰ ਕਾਰਵਾਈ ਨਹੀਂ ਕਰਦੀ ਫਿਰ ਇਹਨਾਂ ਦੇ ਕੋਲ ਹੋਰ ਕੀ ਰਸਤਾ ਹੋ ਸਕਦਾ ਹੈ?
ਭਾਈ ਸਾਹਿਬ, ਗੱਲ ਇਹ ਹੈਗੀ ਹੈ ਵੀ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਇੱਕ ਅੱਛਾ ਸੋਸ਼ਲ ਜਿਹੜਾ ਕਿ ਮੁੱਦਾ ਚੁੱਕਿਆ ਹੈ। ਇਹ ਇਹੋ ਜਿਹਾ ਬੇਇਨਸਾਫੀ ਪੰਜਾਬ ਵਿੱਚ ਮੈਂ ਤਕਰੀਬਨ ਤਕਰੀਬਨ ਚਾਲੀ ਸਾਲ ਤੋਂ ਉੱਪਰ ਵਕਾਲਤ ਕਰਦੇ ਨੂੰ ਹੋ ਗਏ ਅਤੇ ਇਹੋ ਜਿਹਾ ਮੈਂ ਕਦੇ ਵੇਖਿਆ ਨਹੀਂ ਸੀ, ਨਾ ਸੁਣਿਆ ਸੀ ਅੱਜ ਤੱਕ। ਪਰ ਇਹ ਬੜੀ ਮੈਨੂੰ ਹੈਰਾਨੀ ਹੋ ਰਹੀ ਹੈ ਵੀ ਇਹੋ ਜਿਹੇ ਕੰਮ ਵੀ ਹੋ ਸਕਦੇ ਹੈ। ਮੈਂ ਤਾਂ ਇਸ ਗੱਲ ਤੋਂ ਹੈਰਾਨ ਹੋ ਗਿਆ ਸੀਗਾ, ਲੇਕਿਨ ਇਹ ਹੈ ਵੀ ਚਲੋ ਤੁਸੀਂ ਟੇਕ ਅਪ ਕਰ ਲਿੱਤਾ, ਹੁਣ ਕਿਸੇ ਗੱਲ ਕੰਢੇ ਲੱਗੂਗੀ ਇਹ। ਅਤੇ ਮੈਂ ਇਹ ਚਾਹੁੰਦਾ ਹਾਂ ਕਿ ਬਤੌਰ ਵਕੀਲ, ਬਤੌਰ ਐਡਵੋਕੇਟ, ਬਤੌਰ ਮੈਂ ਬੜਾ ਕੁਛ ਐਮ ਐਲ ਏ ਵੀ ਰਿਹਾ, ਚੇਅਰਮੈਨ ਵੀ ਰਿਹਾ, ਬੜਾ ਕੁਛ ਮੇਰੇ ਮੈਂ ਵੇਖਿਆ, ਬੜਾ ਦੁਨੀਆ ਦੇਖੀ ਹੈ, ਇਸ ਕਰਕੇ ਮੈਂ ਸਭ ਕੁਝ ਜਾਣਦਾ ਹਾਂ। ਅਤੇ ਇਹਦੇ ਵਿੱਚ ਇਹ ਹੈ ਵੀ ਇਹ ਫੌਜਦਾਰੀ ਕੇਸ ਹੈ, ਕੇਸ ਉਹਨਾਂ 'ਤੇ ਬਣੇਗਾ ਔਰ ਸਭ ਤੋਂ ਪਹਿਲਾਂ ਇਹ ਹੈ ਵੀ ਕ੍ਰਿਮੀਨਲ ਕੇਸ ਦਾਇਰ ਹੋਣਾ ਚਾਹੀਦਾ, ਰਜਿਸਟਰ ਹੋਣਾ ਚਾਹੀਦਾ ਉਹਨਾਂ ਦੇ ਖਿਲਾਫ। ਫਿਰ ਬਾਕੀ ਗੱਲਾਂ ਰਿਕਵਰੀਆਂ ਰਿਕਵਰੀਆਂ ਤਾਂ ਬਾਅਦ ਦੀਆਂ ਹੁੰਦੀਆਂ, ਪਹਿਲਾਂ ਕੇਸ ਰਜਿਸਟਰ ਹੋਏਗਾ, ਕਿਉਂਕਿ ਉਹਨਾਂ ਨੇ they have committed fraud ਔਰ ਫਰਾਡ ਦੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਹਰ ਹਾਲਤ ਮਿਲੇਗੀ, ਕਿਉਂਕਿ ਸਾਰਾ ਰਿਕਾਰਡ ਹੈ, ਇਨ ਰਾਈਟਿੰਗ ਹੈ, ਇਸ ਤੋਂ ਭੱਜ ਨਹੀਂ ਸਕਦੇ ਉਹ। ਸੋ ਇਸ ਕਰਕੇ ਜਿਹੜਾ ਤੁਸੀਂ ਮੈਟਰ ਟੇਕ ਅਪ ਕੀਤਾ ਹੈ ਤੇ it is very good, I appreciate your step.
Thank.